ਮੋਟਰਸਾਈਕਲ ਨਾ ਅੱਗੇ ਗੱਡੀ ਲਾ ਕੇ ਉਹ ਸਾਨੂੰ ਰੋਕ ਲਿਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀਰ ਜੀ, ਅਸੀਂ ਬ੍ਰੇਕ ਮਾਰੀ, ਮੈਂ ਕਿਹਾ ਵੀਰ ਜੀ ਕਾਹਤੋਂ ਗੱਡੀ ਰੋਕੀ ਹੈ?
ਹੂੰ
ਕਹਿੰਦਾ ਤੂੰ ਕੌਣ ਹੁੰਦਾ, ਕਹਿੰਦਾ ਗੱਲ ਸੁਣ ਕਹਿੰਦਾ ਮੇਰੀ। ਕਹਿੰਦੇ ਮੈਨੂੰ ਕਹਿੰਦੇ ਕਹਿੰਦੇ ਪੈਸੇ ਕਿੰਨੇ ਆ ਤੇਰੇ ਕੋਲੇ?
ਹੂੰ
ਮੈਂ ਕਿਹਾ ਵੀਰ ਜੀ ਮੇਰੇ ਕੋਲ ਕੁਛ ਨਹੀਂ ਹੈਗਾ। ਮੇਰੀ ਜੇਬਾਂ ਫੋਲਣ ਲੱਗ ਗਏ।
ਹੂੰ
ਹਾਂ, ਫਿਰ ਮੇਰੇ ਕਿਰਪਾਨ ਮਾਰੀ ਜੀ, ਆ ਦੇਖੋ ਜੀ।
ਅੱਜ ਇੱਕ ਮੁੰਡੇ ਦੇ ਨਾਲ ਲੁੱਟ ਖਸੁੱਟ ਹੋਈ ਹੈ, ਜਿਹਦੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕਿਰਪਾਨਾਂ ਦੇ ਨਾਲ ਤੇ ਮੋਟਰਸਾਈਕਲ ਵੀ ਤੋੜ ਦਿੱਤੇ। ਪਰ ਇੱਕ ਜੇ ਆਪਾਂ ਗੱਲ ਕਰੀਏ, ਜਿਹੜੀ ਪੈਟਰੋਲੀਅਮ police ਹੈ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਗਿਆਨ ਸਾਗਰ ਲਿਆਇਆ ਗਿਆ ਤੇ ਉਹਨਾਂ ਨੂੰ ਇੱਥੇ ਐਡਮਿਟ ਕਰਾਇਆ ਗਿਆ।
BANUR ਸਾਈਡ ਤੋਂ ਪੈਟਰੋਲਿੰਗ ਕਰਦੇ ਜਾ ਰਹੇ ਸੀ, ਰਸਤੇ 'ਚ ਇਹਨਾਂ ਨੇ ਸਾਨੂੰ ਆਵਾਜ਼ ਮਾਰੀ ਤੇ ਅਸੀਂ ਦੇਖਿਆ ਵੀ ਉੱਥੇ ਮੋਟਰਸਾਈਕਲ ਵਗੈਰਾ ਸੀਗਾ ਤੇ ਅਸੀਂ ਇਹਨਾਂ ਕੋਲ ਮੌਕੇ ਤੇ ਆਏ ਹਾਂ। ਇਹਨਾਂ ਨੇ ਸਾਨੂੰ ਇਹ ਦੱਸਿਆ ਵੀ ਸਾਨੂੰ ਕੋਈ ਲੁੱਟਣ ਵਾਸਤੇ ਕਿਸੇ ਨੇ ਸਵਿਫਟ ਗੱਡੀ ਸੀ ਕੋਈ, ਉਹਦਾ ਨੰਬਰ ਵੀ ਇਹਨਾਂ ਨੇ ਦੱਸਤਾ ਵਾ, ਤੇ ਵੀ ਸਾਨੂੰ ਲੁੱਟਣ ਵਾਸਤੇ ਉਹਨਾਂ ਕਿਰਪਾਨਾਂ ਕਰੂਪਨਾਂ ਮਾਰੀਆਂ ਸਾਡੇ। ਤਾਂ ਅਸੀਂ ਇਹਨਾਂ ਨੂੰ ਮੌਕੇ ਤੋਂ ਜਿਹੜਾ ਮੁੰਡਾ ਜ਼ਖਮੀ ਸੀ ਇਹਨਾਂ ਨਾਲ ਦਾ, ਉਹਨੂੰ ਲਿਆ ਕੇ ਗਿਆਨ ਸਾਗਰ ਹਸਪਤਾਲ ਦਾਖਲ ਕਰਾਇਆ।
ਅਸੀਂ ਆ ਰਹੇ ਸੀਗੇ ਜੀ,
ਹੂੰ ਉੱਚੀ ਬੋਲੋ।
ਸਾਡੀ ਨਾ ਮੋਟਰਸਾਈਕਲ ਨਾ ਅੱਗੇ ਗੱਡੀ ਲਾ ਕੇ ਉਹ ਸਾਨੂੰ ਰੋਕ ਲਿਆ।
ਹੂੰ
ਹਾਂਜੀ, ਗੱਡੀ ਰੋਕ ਲਈ ਉਹਨਾਂ ਨੇ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀਰ ਜੀ, ਅਸੀਂ ਬ੍ਰੇਕ ਮਾਰੀ, ਮੈਂ ਕਿਹਾ ਵੀਰ ਜੀ ਕਾਹਤੋਂ ਗੱਡੀ ਰੋਕੀ ਹੈ?
ਹੂੰ
ਕਹਿੰਦਾ ਤੂੰ ਕੌਣ ਹੁੰਦਾ, ਕਹਿੰਦਾ ਗੱਲ ਸੁਣ ਕਹਿੰਦਾ ਮੇਰੀ। ਮੈਂ ਕਿਹਾ ਕਿਆ ਹੋ ਗਿਆ ਜੀ? ਉਹ ਇੱਕਦਮ ਉਤਰ ਕੇ ਆ ਗਏ ਜੀ, ਇੱਕ ਗੱਡੀ ਹੋਰ ਲੱਗ ਗਈ ਅੱਗੇ, ਠੀਕ ਹੈ ਨਾ ਜੀ।
ਹੂੰ
ਇੱਕ ਸਵਿਫਟ ਗੱਡੀ ਸੀਗੀ, ਇੱਕ ਹੋਰ ਉਹਦਾ ਨਾਮ ਨਹੀਂ ਪਤਾ ਮੈਨੂੰ। ਉਹ ਨਾ ਗੱਡੀ ਅੱਗੇ ਲੱਗ ਗਈ, ਠੀਕ ਹੈ ਜੀ।
ਹੂੰ
ਉਹ ਗੱਡੀ ਅੱਗੇ ਲੱਗ ਕਾ ਫਿਰ ਉਹ ਮੇਰੇ ਮਾਰਨ ਲੱਗ ਗਏ।
ਹੂੰ
ਕਹਿੰਦੇ ਮੈਨੂੰ ਕਹਿੰਦੇ ਕਹਿੰਦੇ ਪੈਸੇ ਕਿੰਨੇ ਆ ਤੇਰੇ ਕੋਲੇ? ਮੈਂ ਕਿਹਾ ਵੀਰ ਜੀ ਮੇਰੇ ਕੋਲ ਕੁਛ ਨਹੀਂ ਹੈਗਾ।
ਹੂੰ
ਮੇਰੀ ਜੇਬਾਂ ਫੋਲਣ ਲੱਗ ਗਏ।
ਹੂੰ
ਹਾਂ, ਫਿਰ ਮੇਰੇ ਕਿਰਪਾਨ ਮਾਰੀ ਜੀ, ਆ ਦੇਖੋ ਜੀ,
ਹੂੰ
ਕਿਰਪਾਨ ਮਾਰੀ। ਫਿਰ ਮੈਂ ਨਾ ਜਦ ਮੇਰਾ ਕਿਰਪਾਨ ਮਾਰਨ ਲੱਗੇ ਨਾ, ਮੈਂ ਐਂ ਕਰ ਲਿਆ, ਕਿਰਪਾਨ ਮਾਰੀ, ਆ ਦੇਖੋ ਟੱਕ ਲੱਗਿਆ ਮੇਰਾ।
ਹੂੰ ਹੂੰ
ਕਿਰਪਾਨ ਮਾਰੀ, ਫਿਰ ਮੈਨੂੰ ਕਹਿੰਦੇ ਕਹਿੰਦੇ ਪੈਸੇ ਕਿੰਨੇ ਆ? ਚਲੇ ਮੇਰੇ ਕਿਰਪਾਨ ਵੱਜੀ, ਮੈਂ ਡਰ ਗਿਆ।
ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ, ਕੋਈ ਰੰਜਿਸ਼ ਨਹੀਂ, ਮੈਨੂੰ ਨਹੀਂ ਪਤਾ ਕੌਣ ਹੈ ਉਹ, ਕੋਈ ਨਹੀਂ, ਕੁਛ ਵੀ ਨਹੀਂ ਹੈਗਾ ਜੀ।
ਕੋਈ ਲੜਾਈ ਝਗੜਾ ਹੋਇਆ ਪਹਿਲਾਂ? ਹੂੰ ਅੱਛਾ।
ਹਾਂ, ਫਿਰ ਉਸ ਤੋਂ ਬਾਅਦ ਮੈਂ ਨਾ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰ ਜੀ ਤੁਸੀਂ ਇਹ ਕਿਆ ਕਰ ਰਹੇ ਹੋ? ਕਹਿੰਦਾ ਨਹੀਂ ਨਹੀਂ, ਕਹਿੰਦਾ ਤੁਸੀਂ ਕਹਿੰਦਾ ਆਪਣਾ ਨਾ ਮੋਬਾਇਲ ਦਿਓ, ਕਹਿੰਦਾ ਗੂਗਲ ਪੇ ਦਾ ਨਾ ਆਪਣਾ ਕੋਡ ਦੱਸੋ।
ਹੂੰ
ਮੈਂ ਕਿਹਾ ਵੀਰ ਜੀ ਕੋਡ ਤਾਂ, ਮੈਂ ਉਹਨਾਂ ਨੂੰ ਜਾਣ ਕੇ ਕਹੀ ਗਿਆ, ਮੈਂ ਕਿਹਾ ਵੀਰ ਜੀ ਕੋਡ ਨਹੀਂ ਮੈਨੂੰ ਪਤਾ ਹੈਗਾ ਜੀ। ਫਿਰ ਉਹਨਾਂ ਨੇ ਮੇਰੀ ਜੇਬਾਂ ਫੋਲੀਆਂ, ਮੇਰੇ ਕੋਲ ਨਾ ਬਾਈ ਤੇਈ ਹਜ਼ਾਰ ਰੁਪਈਆ ਸੀਗਾ।
ਕੀ ਕੰਮ ਕਰਦਾ ਤੂੰ?
ਮੇਰੀ ਮੀਟ ਦੀ ਦੁਕਾਨ ਹੈ ਜਨਸੂਏ।
ਹੂੰ ਜਨਸੂਏ।
ਹਾਂ, ਮੇਰੀ ਮੀਟ।
ਹੂੰ ਕਿੰਨੇ ਜਣੇ ਸੀ ਤੁਸੀਂ?
ਅਸੀਂ ਤਿੰਨ ਜਣੇ ਸੀਗੇ।
ਹੂੰ ਉਹਨਾਂ ਦੇ ਵੀ ਸੱਟਾਂ ਲੱਗੀਆਂ?
ਹਾਂ, ਨਹੀਂ, ਉਹਨਾਂ ਦੇ ਸੱਟਾਂ ਨਹੀਂ ਲੱਗੀਆਂ ਹੈਗੀਆਂ।
ਕਿੰਨੇ ਜਣੇ ਸੀ ਉਹ?
ਉਹ ਇੱਕ ਮੋਟਰਸਾਈਕਲ 'ਤੇ ਦੋ ਜਣੇ ਸੀਗੇ, ਮੈਂ ਇਕੱਲਾ ਸੀਗਾ।
ਨਹੀਂ, ਉਹ ਬੰਦੇ ਕਿੰਨੇ ਸੀ, ਗੱਡੀਆਂ 'ਚ ਸੀ?
ਉਹ ਗੱਡੀ 'ਚ ਸੱਤ ਅੱਠ ਜਣੇ ਸੀਗੇ ਜੀ।
ਹੂੰ
ਹਾਂ,
ਅਸੀਂ ਜਿਉਂ ਹੀ BANUR ਸਾਈਡ ਤੋਂ ਪੈਟਰੋਲਿੰਗ ਕਰਦੇ ਜਾ ਰਹੇ ਸੀ, ਰਸਤੇ 'ਚ ਇਹਨਾਂ ਨੇ ਸਾਨੂੰ ਆਵਾਜ਼ ਮਾਰੀ ਤੇ ਅਸੀਂ ਦੇਖਿਆ ਵੀ ਉੱਥੇ ਮੋਟਰਸਾਈਕਲ ਵਗੈਰਾ ਸੀਗਾ ਤੇ ਅਸੀਂ ਇਹਨਾਂ ਕੋਲ ਮੌਕੇ ਤੇ ਆਏ ਹਾਂ। ਮੌਕੇ ਤੇ ਆ ਕੇ ਇਹਨਾਂ ਨੇ ਸਾਨੂੰ ਇਹ ਦੱਸਿਆ ਵੀ ਸਾਨੂੰ ਕੋਈ ਲੁੱਟਣ ਵਾਸਤੇ ਕਿਸੇ ਨੇ ਸਵਿਫਟ ਗੱਡੀ ਸੀ ਕੋਈ, ਉਹਦਾ ਨੰਬਰ ਵੀ ਇਹਨਾਂ ਨੇ ਦੱਸਤਾ ਵਾ, ਤੇ ਵੀ ਸਾਨੂੰ ਲੁੱਟਣ ਵਾਸਤੇ ਉਹਨਾਂ ਕਿਰਪਾਨਾਂ ਕਰੂਪਾਨਾਂ ਮਾਰੀਆਂ ਨੇ ਸਾਡੇ। ਤਾਂ ਅਸੀਂ ਇਹਨਾਂ ਨੂੰ ਮੌਕੇ ਤੋਂ ਜਿਹੜਾ ਮੁੰਡਾ ਜ਼ਖਮੀ ਸੀ ਇਹਨਾਂ ਨਾਲ ਦਾ, ਉਹਨੂੰ ਲਿਆ ਕੇ ਗਿਆਨ ਸਾਗਰ ਹਸਪਤਾਲ ਦਾਖਲ ਕਰਾਇਆ। ਉਸ ਤੋਂ ਬਾਅਦ ਜਿਹੜੀ ਅਗਲੇਰੀ ਕਾਰਵਾਈ ਹੈ, ਉਹ ਜਲਸੂਆ ਚੌਂਕੀ ਦੇ ਜਿਹੜੇ ਆਈਓ ਹੋਣਗੇ, ਉਹ ਮੌਕੇ ਤੇ ਕਰਨਗੇ। ਅਸੀਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ।